कि जो आतंकवाद और उग्रवाद पंजाब में बढ़ रहा है, how do we handle that?
दिया था ना कि 100-100 रुपए के लिए बैठी है आंदोलन में, ये बैठेगी वहाँ पे? मेरी माँ बैठी थी उस टाइम जब इसने बयान दिया था।
ਪੰਜਾਬ ਵਿੱਚ ਹੁਣ ਤੱਕ ਦੋ ਹੀ ਇਤਿਹਾਸਕ ਨਗੀਨੇ ਜੜੇ ਗਏ ਨੇ। ਹੁਣ ਨਗੀਨਾ ਕੀ ਹੈ, ਤੁਸੀਂ ਆਪ ਸਮਝ ਲੈਣਾ। ਇੱਕ 11/11, ਮਤਲਬ ਕਿ 11 ਨਵੰਬਰ ਨੂੰ ਭਾਈ ਜਗਤਾਰ ਸਿੰਘ ਹਵਾਰਾ ਨੇ ਜੜਿਆ ਸੀ, ਤੇ ਇੱਕ ਨਗੀਨਾ ਹੁਣ 6/6, ਯਾਨੀ ਕਿ 6 ਜੂਨ ਨੂੰ ਬੀਬੀ ਕੁਲਵਿੰਦਰ ਕੌਰ ਨੇ ਇਤਿਹਾਸ ਦੀ ਹਿੱਕ ਤੇ ਜੜਿਆ। ਕੰਗਣਾ ਨੇ ਮੋਬਾਈਲ ਦੇਣ ਤੋਂ ਇਨਕਾਰ ਕੀਤਾ ਤੇ ਗਲਤ ਸ਼ਬਦ ਬੋਲੀ, ਫਿਰ ਸਨਮਾਨ ਕਰਵਾ ਲਿਆ। ਅਸਲ ਘਟਨਾ ਸਿਰਫ ਇੰਨੀ ਹੈ। ਇਹ ਸਵਾਲ ਇਸ ਲਈ ਤਾਂ ਕਿ ਪੰਜਾਬ ਅੰਦਰਲੀਆਂ ਸਾਰੀਆਂ ਸਿਆਸੀ ਧਿਰਾਂ ਦਾ ਅਸਲ ਸੱਚ ਬਾਹਰ ਆ ਜਾਵੇ ਕਿ ਉਹ ਕਿਸ ਨਾਲ ਖੜੇ ਹਨ, ਕੰਗਣਾ ਨਾਲ ਜਾਂ ਕੌਰ ਨਾਲ। ਸਮੁੱਚੇ ਪੰਜਾਬ ਤੇ ਪੰਜਾਬੀਆਂ ਨੂੰ ਵੱਖਵਾਦੀ ਕਹਿਣਾ ਇਹ ਦਰਸਾਉਂਦਾ ਹੈ ਕਿ ਉਹਨਾਂ ਲੋਕਾਂ ਦੇ ਅੰਦਰ ਕਿਸ ਹੱਦ ਤੱਕ ਨਫ਼ਰਤ ਭਰੀ ਹੋਈ ਹੈ। ਜੇਕਰ ਭਾਜਪਾ ਉਸ ਦੇ ਬਿਆਨ ਨਾਲ ਸੰਬੰਧ ਹੁਣ ਨਹੀਂ ਰੱਖਦੀ ਤਾਂ ਤੁਰੰਤ ਐਕਸ਼ਨ ਲਵੇ, ਨਹੀਂ ਤੇ ਫਿਰ ਸਪਸ਼ਟ ਹੈ। ਹੁਣ ਕਈ ਲੋਕ ਇਹ ਵੀ ਕਹਿਣਗੇ ਕਿ ਵਿਰੋਧ ਕਰਨ ਦੇ ਹੋਰ ਵੀ ਬਹੁਤ ਸਾਰੇ ਰਾਸਤੇ ਹੁੰਦੇ ਨੇ, ਬੜੇ ਤਰੀਕੇ ਹੁੰਦੇ ਨੇ, ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੀ ਲੋੜ ਸੀ, ਕਾਨੂੰਨ ਨੂੰ ਹੱਥ ਵਿੱਚ ਲੈ ਕੇ ਉਹਨੇ ਮਾੜਾ ਕੀਤਾ। ਕੌਰ ਬਨਾਮ ਕੰਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੜਕਦੇ ਬੋਲ ਪ੍ਰੋਗਰਾਮ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਾ ਸਾਡਾ ਵਿਸ਼ਾ ਹੈ ਕੌਰ ਬਨਾਮ ਕੰਗਣਾ। ਜੇ ਭਾਜਪਾ ਨਫ਼ਰਤ ਭਰੇ ਬਿਆਨ ਦੇਣ ਵਾਲੀ ਕੰਗਣਾ ਨੂੰ ਲੋਕ ਸਭਾ ਦੀ ਉਮੀਦਵਾਰ ਬਣਾ ਕੇ ਜਿਤਾ ਸਕਦੀ ਹੈ, ਤਾਂ ਪੰਜਾਬੀ ਵੀ ਆਪਣੀ ਅਣਖੀ ਧੀ ਕੁਲਵਿੰਦਰ ਕੌਰ ਨੂੰ ਹੋਣ ਵਾਲੀਆਂ ਵਿਧਾਨ ਸਭਾ ਦੀਆਂ ਪੰਜ ਜ਼ਿਮਨੀ ਚੋਣਾਂ ਤੋਂ ਕਿਸੇ ਵੀ ਇੱਕ ਸੀਟ ਤੋਂ ਉਮੀਦਵਾਰ ਕਿਉਂ ਨਹੀਂ ਬਣਾ ਸਕਦੀ? ਬਣਾ ਵੀ ਸਕਦੀ ਹੈ ਤੇ ਜਿਤਾ ਵੀ ਸਕਦੀ ਹੈ। ਇਹ ਸਵਾਲ ਇਸ ਲਈ ਤਾਂ ਕਿ ਪੰਜਾਬ ਅੰਦਰਲੀਆਂ ਸਾਰੀਆਂ ਸਿਆਸੀ ਧਿਰਾਂ ਦਾ ਅਸਲ ਸੱਚ ਬਾਹਰ ਆ ਜਾਵੇ ਕਿ ਉਹ ਕਿਸ ਨਾਲ ਖੜੇ ਹਨ, ਕੰਗਣਾ ਨਾਲ ਜਾਂ ਕੌਰ ਨਾਲ। ਭਾਜਪਾ ਦੀ ਨਵੀਂ ਚੁਣੀ ਗਈ ਐਮਪੀ ਕੰਗਣਾ ਵੱਲੋਂ 6 ਜੂਨ ਦੇ ਘਟਨਾਕ੍ਰਮ ਤੋਂ ਬਾਅਦ ਸਮੁੱਚੇ ਪੰਜਾਬ ਤੇ ਪੰਜਾਬੀਆਂ ਨੂੰ ਵੱਖਵਾਦੀ ਕਹਿਣਾ ਇਹ ਦਰਸਾਉਂਦਾ ਹੈ ਕਿ ਉਹਨਾਂ ਲੋਕਾਂ ਦੇ ਅੰਦਰ ਕਿਸ ਹੱਦ ਤੱਕ ਨਫ਼ਰਤ ਭਰੀ ਹੋਈ ਹੈ।
ਜੇਕਰ ਭਾਜਪਾ ਉਸ ਦੇ ਬਿਆਨ ਨਾਲ ਸੰਬੰਧ ਹੁਣ ਨਹੀਂ ਰੱਖਦੀ ਤਾਂ ਤੁਰੰਤ ਐਕਸ਼ਨ ਲਵੇ, ਨਹੀਂ ਤੇ ਫਿਰ ਸਪਸ਼ਟ ਹੈ ਕਿ ਪੰਜਾਬ ਬਾਰੇ ਸਮੁੱਚੀ ਭਾਜਪਾ ਦੀ ਇਹੋ ਸੋਚ ਹੈ। ਭਾਜਪਾ ਨੂੰ ਇੱਥੇ ਮੰਨ ਲੈਣਾ ਚਾਹੀਦਾ ਹੈ ਕਿ ਗੁਰੂ ਮਹਾਰਾਜ ਦੀ ਦਿੱਤੀ ਗੁਰਮਤਿ ਤੋਂ ਬਾਅਦ ਅਣਖੀਲੇ ਲੋਕਾਂ ਦੀ ਫੌਜ ਦਾ ਇੱਕ ਹੋਰ ਸਿਪਾਹੀ ਕੁਲਵਿੰਦਰ ਕੌਰ ਬਣ ਗਈ ਹੈ। ਹੁਣ ਕਈ ਲੋਕ ਇਹ ਵੀ ਕਹਿਣਗੇ ਕਿ ਵਿਰੋਧ ਕਰਨ ਦੇ ਹੋਰ ਵੀ ਬਹੁਤ ਸਾਰੇ ਰਾਸਤੇ ਹੁੰਦੇ ਨੇ, ਬੜੇ ਤਰੀਕੇ ਹੁੰਦੇ ਨੇ, ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੀ ਲੋੜ ਸੀ, ਕਾਨੂੰਨ ਨੂੰ ਹੱਥ ਵਿੱਚ ਲੈ ਕੇ ਉਹਨੇ ਮਾੜਾ ਕੀਤਾ, ਕਿਉਂਕਿ ਬਾਅਦ ਵਿੱਚ ਕੋਈ ਸਾਥ ਨਹੀਂ ਦਿੰਦਾ। ਇੱਥੇ ਥੋੜਾ ਸੱਚ ਵੀ ਹੈ ਕਿ ਬਹੁਤਾਤ ਲੋਕ ਸਿਰਫ ਸੋਸ਼ਲ ਮੀਡੀਆ ਉੱਪਰ ਪੋਸਟਾਂ ਪਾਉਣ ਤੱਕ ਹੀ ਸੀਮਿਤ ਰਹਿ ਜਾਂਦੇ ਨੇ, ਅਖੇ ਬੱਲੇ ਨਹੀਂ ਪੰਜਾਬ ਦੀ ਇਹ ਸ਼ੇਰ ਬੱਚੀਏ, ਇਸ ਤੋਂ ਬਾਅਦ ਹੋਰ ਕੁਝ ਨਹੀਂ। ਇਸ ਸਭ ਦਾ ਭੁਗਤਾਨ ਤਾਂ ਹੁਣ ਸੱਚ ਇਹ ਹੈ ਕਿ ਇਕੱਲੀ ਕੌਰ ਨੂੰ ਹੀ ਕਰਨਾ ਪੈਣਾ ਹੈ। ਇੱਥੇ ਇਹ ਵੀ ਸੱਚ ਹੈ ਕਿ ਪੰਜਾਬੀਆਂ ਨੇ ਬਿਨਾਂ ਕਿਸੇ ਲਾਲਚ ਦੇ ਦੋ ਲੋਕ ਸਭਾ ਸੀਟਾਂ ਹੁਣੇ-ਹੁਣੇ ਜਿਤਾਈਆਂ ਨੇ, ਫਰੀਦਕੋਟ ਤੋਂ ਤੇ ਖਡੂਰ ਸਾਹਿਬ ਤੋਂ, ਤੇ ਹੁਣ ਇਸ ਕੌਰ ਨੂੰ ਵੀ ਜਿਤਾ ਸਕਦੇ ਨੇ ਜਾਂ ਜਿਤਾਉਣ ਦਾ ਮਾਦਾ ਰੱਖ ਸਕਦੇ ਨੇ। ਹੁਣ ਇਹ ਸਾਰੇ ਘਟਨਾਕ੍ਰਮ ਦੀ ਸੱਚਾਈ ਤਾਂ ਇਹ ਹੈ ਕਿ ਕਿਹਾ ਜਾਂਦਾ ਹੈ ਕਿ ਪਹਿਲਾਂ ਕੰਗਣਾ ਨੇ ਕੁਲਵਿੰਦਰ ਕੌਰ ਨੂੰ ਕੌਰ ਖਾਲਿਸਤਾਨੀ ਕਹਿ ਕੇ ਟਾਰਗੇਟ ਕੀਤਾ, ਕਿਉਂਕਿ ਜੇਬ ਦੀ ਨੇਮ ਪਲੇਟ ਤੇ ਕੌਰ ਲਿਖਿਆ ਹੋਇਆ ਸੀ, ਜਿਸ ਨੂੰ ਦੇਖ ਕੇ ਖਾਲਿਸਤਾਨੀ ਕੌਰ ਕਿਹਾ ਗਿਆ। ਫਿਰ ਮੋਬਾਈਲ ਦੀ ਚੈਕਿੰਗ ਤੋਂ ਕਹਾਣੀ ਵਿਗੜ ਗਈ। ਕੰਗਣਾ ਕਹਿੰਦੀ ਹੈ ਮੈਂ ਲੋਕ ਸਭਾ ਦੀ ਮੈਂਬਰ ਹਾਂ, ਕੌਰ ਕਹਿੰਦੀ ਹੈ ਮੈਂ ਡਿਊਟੀ ਤੇ ਤੈਨਾਤ ਅਫਸਰ ਹਾਂ। ਹੁਣ ਸਭ ਨੂੰ ਪਤਾ ਹੈ ਕਿ ਜਦੋਂ ਏਅਰਪੋਰਟ ਤੇ ਸਿਕਿਉਰਿਟੀ ਚੈਕਿੰਗ ਹੁੰਦੀ ਹੈ ਉਦੋਂ ਸਾਡਾ ਸਭ ਦਾ, ਅਸੀਂ ਵੀ ਜਾਂਦੇ ਹਾਂ, ਤੁਸੀਂ ਵੀ ਜਾਂਦੇ ਹੋ, ਸਾਡਾ ਸਭ ਦਾ ਬੈਗ, ਬਟੂਆ, ਘੜੀ, ਜੈਕਟ, ਮੋਬਾਈਲ ਇੱਕ ਟੋਕਰੀ 'ਚ ਰਖਵਾ ਲਿਆ ਜਾਂਦਾ। ਫਿਰ ਸਾਰਾ ਸਮਾਨ ਮਸ਼ੀਨ ਵਿੱਚੋਂ ਦੀ ਲੰਘਦਾ, ਖੁਦ ਆਪ ਵੀ ਚੈਕਿੰਗ ਕਰਵਾ ਕੇ ਅਗਲੇ ਪਾਸੇ ਜਾ ਕੇ ਆਪਣਾ ਸਮਾਨ ਲਈਦਾ। ਸਭ ਨੂੰ ਪਤਾ ਇਸ ਗੱਲ ਦਾ। ਜੇ ਸ਼ੱਕ ਹੋਵੇ ਤਾਂ ਸਿਕਿਉਰਿਟੀ ਵਾਲੇ ਖੁਲਵਾ ਕੇ ਵੀ ਚੈੱਕ ਕਰ ਲੈਂਦੇ ਨੇ। ਕੰਗਣਾ ਨੇ ਮੋਬਾਈਲ ਦੇਣ ਤੋਂ ਇਨਕਾਰ ਕੀਤਾ ਤੇ ਗਲਤ ਸ਼ਬਦ ਬੋਲੀ, ਫਿਰ ਸਨਮਾਨ ਕਰਵਾ ਲਿਆ। ਪੰਜਾਬ ਵਿੱਚ ਹੁਣ ਤੱਕ ਦੋ ਹੀ ਇਤਿਹਾਸਕ ਨਗੀਨੇ ਜੜੇ ਗਏ ਨੇ। ਹੁਣ ਨਗੀਨਾ ਕੀ ਹੈ ਤੁਸੀਂ ਆਪ ਸਮਝ ਲੈਣਾ। ਇੱਕ 11/11 ਮਤਲਬ ਕਿ 11 ਨਵੰਬਰ ਨੂੰ ਭਾਈ ਜਗਤਾਰ ਸਿੰਘ ਹਵਾਰਾ ਨੇ ਜੜਿਆ ਸੀ ਤੇ ਇੱਕ ਨਗੀਨਾ ਹੁਣ 6/6 ਯਾਨੀ ਕਿ 6 ਜੂਨ ਨੂੰ ਬੀਬੀ ਕੁਲਵਿੰਦਰ ਕੌਰ ਨੇ ਇਤਿਹਾਸ ਦੀ ਹਿੱਕ ਤੇ ਜੜਿਆ। ਕੁਲਵਿੰਦਰ ਕੌਰ ਦਾ ਜੜਿਆ ਨਗੀਨਾ ਇਤਿਹਾਸ ਦੀ ਕੰਧ ਤੇ ਲਿਖੀ ਇਬਾਰਤ ਹੈ ਜੋ ਹਰ ਉਸ ਸ਼ਖਸ ਨੂੰ ਪੜ੍ਹ ਲੈਣੀ ਚਾਹੀਦੀ ਹੈ ਜਿਸ ਨੂੰ ਹਰ ਪੰਜਾਬੀ ਵਿੱਚੋਂ ਅੱਤਵਾਦੀ ਨਜ਼ਰ ਆਉਂਦਾ ਹੈ। ਅੱਜ ਦੇ ਰੜਕਦੇ ਬੋਲ ਪ੍ਰੋਗਰਾਮ ਵਿੱਚ ਇੰਨਾ ਹੀ। ਨਵਾਂ ਵਿਸ਼ਾ ਲੈ ਕੇ ਜਲਦੀ ਹੀ ਹਾਜ਼ਰ ਹੋਵਾਂਗਾ। ਤਦ ਤੱਕ ਲਈ ਬਲਵਿੰਦਰ ਸਿੰਘ ਪੜੈਣ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।